ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਦੁੱਲੇ ਵਾਲਾ, ਮੇਰੇ ਪਿੰਡ ਦੀ ਕੋਈ ਵੀਡੀਓ ਆ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਤੇ ਚੰਗੀ ਘਰੇਲੂ ਵੈੜ ਤੁਹਾਨੂੰ ਦਿਖਾਉਣੀ ਹੈ, ਜਿਹੜੀ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ, ਤੇ ਘਰੇ ਚੋਈ ਵੀ ਆ ਦੋ ਸੂਏ। ਬਾਈਆਂ ਦੀ ਗੱਲਬਾਤ ਕਰਾਵਾਂਗੇ, ਨੰਬਰ ਪੁੱਛ ਕੇ ਦੱਸਾਂਗੇ ਤੇ ਕਿੰਨਾ ਦੁੱਧ ਬਾਦਾ ਸਾਰਾ ਕੁਝ ਪੁੱਛ ਕੇ ਦੱਸਾਂਗੇ। hf ਨਸਲ ਦੀ ਫਾਰਮ ਵਾਲੀ ਵੈੜ ਆ ਚੰਗੀ ਪੂਰੀ, ਤੇ ਭੋਰਾ ਵੀ ਇਹ ਚ ਘਾਟ ਨਹੀਂ, ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਬਾਈ ਜੀ।
ਵੀਰੇ ਨਾਮ ਐਡਰੈਸ ਬੋਲ ਦਿਓ।
ਨਾਮ ਬਾਈ ਅਮਨਦੀਪ ਸਿੰਘ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਫੂਲ ਤਹਿਸੀਲ, ਹਾਂਜੀ, ਡਾਕਖਾਨਾ ਸਲਾਮ
ਹਾਂਜੀ। ਠੀਕ ਆ ਵੀਰੇ। ਤਹਿਸੀਲ ਫੂਲ ਤੇ ਡਾਕਖਾਨਾ ਸਲਾਮਪੁਰਾ, ਨੇੜੇ ਆਪਣੇ ਸਲਾਮਤਪੁਰਾ ਤੇ ਭੈਰੂ ਪਾ ਜਾਂਦਾ।
ਭਾਈ ਪਰ ਹੈਗਾ ਜੀ।
ਠੀਕ ਆ, ਪਿੰਡ ਦੁੱਲੇ ਵਾਲਾ।
ਪਿੰਡ ਦੁੱਲੇ ਵਾਲਾ।
ਨੰਬਰ ਬੋਲੋ ਜੀ।
ਸਤੱਤਰ ਇੱਕ ਸੌ ਛੇ ਜੀ, ਇੱਕੀ ਛੇ ਛੱਬੀ।
ਹਾਂਜੀ। ਦੁਬਾਰਾ ਫੇਰ ਰਿਪੀਟ ਕਰ ਦਿਓ।
ਸਤੱਤਰ ਇੱਕ ਸੌ ਛੇ ਜੀ, ਇੱਕੀ ਛੇ ਛੱਬੀ ਜੀ।
ਠੀਕ ਆ ਵੀਰੇ। ਤੇ ਬਾਕੀ ਤਾਂ ਵੀਰੇ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਤੇ ਵੀਰੇ ਜਿਹੜੀ ਆਪਾਂ ਤੁਹਾਡੀ ਬੈੜ ਦੇਖੀ ਜਾਂਦੇ ਆ, ਇਹ ਕੋਈ ਆਪਣਾ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ। ਨਾ ਜੀ, ਘਰੇਲੂ ਬੈੜ ਘਰ ਦੀ ਬਾਈ।
ਠੀਕ ਹੈ, ਘਰ ਦੀ ਆ।
ਹਾਂਜੀ, ਘਰ।
ਕੈ ਸੂਏ ਚੋਈ ਆ ਪਹਿਲਾਂ ਤੁਸੀਂ?
ਇਹ ਦੋ ਸੂਏ ਚੋਈ ਹੈ, ਤੀਜੇ ਸੂਏ ਬਾਈ।
ਓਕੇ।
ਹਾਂਜੀ।
ਤੇ ਕਿੰਨਾ ਦੁੱਧ ਕੱਢਦੀ ਰਹੀ ਆ ਪਹਿਲੇ ਸੂਏ?
ਬਾਈ ਤੀਹ ਪਲੱਸ ਕਰਦੀ ਹੈ ਜੀ।
ਠੀਕ ਆ, ਆਪਾਂ ਕਿੰਨੀ ਗਾਰੰਟੀ ਲੈਣੇ ਤੇ ਦਿਨ ਕਿੰਨੇ ਬਾਕੀ ਆ?
ਆਪਾਂ ਅਠਾਈ ਦੀ ਗਾਰੰਟੀ ਲੈਣੀ ਹੈ ਜੀ। ਦਿਨ ਇਹਦੇ ਚੌਦਾਂ ਤਰੀਕ ਨੂੰ ਦਿਨ ਪੂਰੇ ਜੀ।
ਓਕੇ, ਚੌਦਾਂ ਤਰੀਕ ਨੂੰ ਦਿਨ ਪੂਰੇ, ਜਾਣੀ ਆਪਣਾ ਕੋਈ ਕਹਿਣ ਦੀ ਗੱਲ ਨਹੀਂ, ਆਪਦਾ ਦੋ ਸੂਏ ਦੁੱਧ ਕੱਢਿਆ ਵਾ ਇਹਨਾਂ।
ਹਾਂਜੀ। ਹਾਂ ਜੀ, ਦੋ ਕੱਢੇ ਥਾਣਾ ਵਾਲੀ ਸਾਰੇ ਕੋਈ ਜੋ ਮਰਜ਼ੀ ਠੰਡੀ ਸੀਲ ਪੀੜੀ ਲੈ, ਦੋਨੇ ਪਾਸੇ ਬਹੁਤ ਹੁੰਦੀ ਹੈ।
ਠੀਕ ਆ ਵੀਰੇ, ਆਹ ਦੇਖੋ ਵੀਰੇ ਮਿਲਕ ਵੇਨ ਦੇਖੋ, ਪੂਰੀ ਰੱਸਾ ਪੈ ਵਰਗੀ ਮਿਲਕ ਪੈਨ ਆਗੀ, ਤੇ ਦੋਨੇ ਪਾਸੇ ਦੇਖੋ ਥਣ ਥੁਣ ਇੱਕ ਨੰਬਰ ਲੱਗਿਆ ਵਾ, ਗੁੱਲੇ ਵਾਲਾ ਥਣ ਲੱਗਿਆ ਵਾ।
ਦੋਨੇ ਪਾਸੇ, ਦੋਨੇ ਪਾਸੇ ਬਹੁਤ
ਆਹ ਦੇਖੋ ਥੱਲੇ ਤੋਂ ਤੇ ਜਿਹੜੀਆਂ ਫੋਟਾਂ ਆਈਆਂ ਮਗਰ ਇਹਨਾਂ ਚੋਂ ਤਾਂ ਨਹੀਂ ਕੁਛ ਆਉਂਦਾ।
ਕੁਛ ਨਹੀਂ ਹੁੰਦਾ ਜੀ, ਆਪਣੀ ਕੁਛ
ਠੀਕ ਆ, ਫੇਸ ਕੁਆਲਿਟੀ ਕਰੋ ਚੈੱਕ। ਬਾਕੀ ਤਾਂ ਗਾਂ ਨਾ ਵੀਰੇ ਠੰਡ ਦਾ ਮੌਸਮ ਆਗਾ, ਤੇ ਠੰਡ ਦੇ ਮੌਸਮ 'ਚ ਇਹਨੇ ਦੁੱਧ ਬਹੁਤ ਵਧੀਆ ਕੱਢ ਦੇਣਾ, ਕੋਈ ਐਂ ਤਾਂ ਹੈ ਨਹੀਂ ਹੁਣ ਗਰਮੀ ਜਾ ਰਹੀ ਹੈਗੀ। ਤੇ ਮਿਲਕ ਵੇਨ ਦੇਖੋ, ਦੂਜੇ ਪਾਸੇ ਰੱਸਾ ਪੈ ਵਰਗੀ ਆ। ਤੇ ਡਿਮਾਂਡ ਵੀਰੇ ਇਹਦੀ
ਮਾਰਦਾ ਹੀ ਫੋਨ ਤੇ ਕਰਾਂਗੇ।
ਜਾਇਜ਼ ਹੋਊਗੀ?
ਹਾਂ, ਜਮਾ ਜਾਇਜ਼ ਬਾਈ ਜੀ ਰੇਟ।
ਇਹ ਤਾਂ ਨਹੀਂ ਵੀ ਅਗਲਾ ਡਰੀ ਜਾਵੇ ਫੋਨ।
ਨਾ ਨਾ, ਡਰ ਵਾਲੀ ਕੋਈ ਡਰ ਨਹੀਂ।
ਤੇ ਦੁੱਧ ਜਾਣੀ ਇਹਨੇ ਅਠਾਈ ਕਿਲੋ ਦੀ ਐਤਕੀ ਗਾਰੰਟੀ ਹੈਗੀ ਆ।
ਹਾਂ ਜੀ, ਆਪਣੀ ਗਾਰੰਟੀ ਹੈ ਜੀ।
ਠੀਕ ਆ, ਆਹ ਦੇਖੋ ਮੈਂ ਨੇੜੇ ਤੋਂ ਤੁਹਾਨੂੰ। ਤੇ ਦਿਨ ਕਿੰਨੇ ਕੱਟੂਗੀ?
ਦੇਣੇ ਦਾ ਚੌਦਾਂ ਤਰੀਕ ਨੂੰ ਦਿਨ ਪੂਰੇ ਹੈ ਜੀ।
ਆਹ ਦੇਖੋ ਜੀ ਥੱਲੇ ਤੋਂ ਦੇਖੋ, ਤੇ ਕੱਦ ਕਾਠ ਹੋ ਸਕਦਾ ਇਹਦੇ ਵੀ ਤੁਹਾਨੂੰ ਨਾ ਦਿਸੇ ਇੰਨਾ, ਤੇ ਬਹੁਤ ਵੱਡਾ ਕੱਦ ਕਾਠ ਆ, ਚੰਗੀ ਵਹਿੜ ਹੈਗੀ।
ਹਾਂਜੀ।
ਦਿਨ ਕੱਟ ਜੂਗੀ ਪੰਜ ਸੱਤ, ਤੇ ਪੂਰਬ ਚੰਗੀ ਆ। ਤੇ ਕੋਈ ਜਿਹੜਾ ਇਹਦੇ ਸੀਮਨ ਲੱਗਿਆ ਵਾ, ਐ ਤਾਂ ਨਹੀਂ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਲੱਗਿਆ ਵਾ ਡੈਨਮਾਰਕ ਆ, ਪੰਜਾਹ ਇੱਕ ਸੌ ਚਾਲੀ ਦਾ ਲੱਗਿਆ ਜੀ।
ਕਿਹੜਾ ਲੱਗਿਆ ਵਾ? ਪੰਜਾਹ ਇੱਕ ਸੌ ਚਾਲੀ ਦਾ।
ਹਾਂਜੀ।
ਠੀਕ ਆ ਵੀਰੇ, ਤੇ ਆਪ ਆਪ ਦਾ ਨਹੀਂ ਪਤਾ ਵੀ ਕਿਹੜੀ ਹੈਗੀ।
ਆਪਦਾ ਨਹੀਂ ਪਤਾ ਜੀ, ਉਹ ਇੰਨਾ ਕੋਈ ਨੌਲੇਜ ਨਹੀਂ ਕਰੀ ਦੀ ਚੀਜ਼ ਜਦੋਂ ਆਪਾਂ।
ਓਕੇ, ਤੇ ਗਰਮੀ ਠੀਕ ਆ ਵੀਰੇ, ਆਹ ਦੇਖੋ ਜੀ ਫੇਸ ਦੇਖੋ ਤੁਸੀਂ ਕਿੰਨਾ ਪਿਆਰਾ ਬੈੜ ਜੈਨੂਅਨ ਆ।
ਹਾਂ, ਇਹਦੇ ਬਾਅਦ
ਲੋਕ ਇਹੋ ਜਿਹੀ ਨੂੰ ਦੂਜਾ ਵੀ ਕਹਿ ਦਿੰਦੇ ਜੇ ਕਿਸੇ ਦੇ ਹੋਰ ਘਰੇ ਹੁੰਦੀ। ਤੇ ਨਾੜਾ ਨੂੜਾ ਦੇਖੋ, ਜਿਵੇਂ ਅਖਬਾਰ ਤੇ ਖਬਰ ਹੁੰਦੀ ਹੈ ਨਾ, ਐ ਲੇਵੇ ਤੇ ਕਰੋ ਚੈੱਕ ਪੂਰੀ ਵਧੀਆ। ਤੇ
ਬਾਈ ਮਿੰਟ ਨੂੰ ਅੱਜ ਮਾਰ ਕੇ ਦਿਖਾ ਦੇ।
ਉੱਤੇ ਚੜ ਜੇ ਬਾਈ ਨਾ, ਆਹ ਦੇਖੋ ਲੈ ਕਰੋ ਜੀ ਚੈੱਕ, ਇੱਧਰ ਤਾਂ ਕੋਈ ਗਾਰੰਟੀ ਹੋ ਨਹੀਂ ਸਕਦੀ। ਤੇ ਦੁੱਧ ਵਾਕਈ ਦੇ ਦੂ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਕਹਿਤੀਆਂ ਤੇ ਹੋ ਗਈਆਂ। ਦੇਖੋ ਜੀ, ਠੀਕ ਆ ਵੀਰੇ, ਓਕੇ, ਆਹ ਤਾਂ ਗਾਰੰਟੀ ਹੋ ਗਈ ਜਮਾ।
ਤੇ ਕਰ ਲਿਓ ਸੰਪਰਕ ਬਾਈ ਨਾਲ। ਮੂਹਰੋਂ ਵੀ ਨਾ ਫੁੱਟ ਵਾਂਗੂ ਹਵਾਨਾ ਮੂਹਰ ਨੂੰ ਪਿਆਗਾ ਤੇ ਮਗਰੋਂ ਵੀ ਸੂ ਨਾਲ ਲਾਈ ਫਿਰਦੇ, ਤੇ ਜਿੱਦੇ ਵਾਲ ਢਿੱਲਾਂ ਕੱਢ ਕੇ ਨੇ ਤਿਆਰ ਹੋਣਾ, ਕਰਮ ਵਾਲੀ ਨੇ ਬਹੁਤ ਵਧੀਆ ਤਿਆਰ ਹੋ ਜਾਣਾਗਾ।
ਚਵਾਈ ਇਹਦੀ ਬਾਤ ਪਾ ਕੇ ਜਵਾਕ ਪਈ ਦੋਨੇ ਪਾਸੇ ਵੀ ਦੋਨੇ
ਆਹ ਹੁਣ ਦੇਖ ਲਓ ਵੀਰ, ਜਮਾਂ ਲੱਤਾਂ ਤੋਂ ਆ ਰਹੀ ਹੈਗਾ, ਥੱਲੇ ਬੈਠਾ ਹੈਗਾ ਤੇ ਕੋਈ ਇਹਨੂੰ ਚੱਕਰ ਹੀ ਨਹੀਂ ਹੈਗਾ ਇਹੋ ਜਿਹਾ। ਤੇ ਬਾਈ ਮਿਹਨਤ ਬਹੁਤ ਕਰਦਾ ਹੈਗਾ, ਆਪ ਪਸ਼ੂ ਸਾਂਭਦਾ, ਨਾਲੇ ਦੇਖ ਲਓ ਸਿੱਖਿਆ ਮਿਲ।
ਦੋਨੇ ਪਾਸੇ ਬਾ ਪੀੜੀ ਲੈ ਕੇ ਬਹਿ ਜਾਣਾ। ਓਏ ਤੋਰੀ ਮਾੜੀ ਜੀ।
ਦੇਖੋ ਵੀਰੋ, ਆਪਾਂ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਇੱਧਰ ਨੂੰ ਲੈ ਚੱਲੇ ਜੀ ਲੰਮੇ। ਤੇ ਬੈੜ 'ਚ ਕੋਈ ਵੀ ਘਾਟ ਨਹੀਂ ਹੈਗੀ, ਘਰੇਲੂ ਬੈੜ ਆ, ਜੈਨੂਅਨ ਗੱਲਾਂ ਜਿੰਨੀਆਂ ਵੀ ਕਰੀਆਂ ਗਈਆਂ, ਭੋਰਾ ਵੀ ਝੂਠ ਵਾਲੀ ਗੱਲ ਨਹੀਂ। ਤੇ ਕੱਦ ਕਾਠ ਫੁੱਲ ਆ, ਹੋ ਸਕਦਾ ਤੁਹਾਨੂੰ ਮੈਨੂੰ ਇਹ ਚੋਂ ਨਾ ਦਿਖਾਇਆ ਜਾਵੇ। ਆਹ ਦੇਖੋ, ਕਰੋ ਜੀ ਚੈੱਕ, ਕਮਾਲ ਦਾ ਤੋਰਾ ਤਾਰਾ ਗਾ ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ। ਮੋੜ ਲਿਓ ਜੀ। ਆਹ ਦੇਖੋ ਜੀ, ਭਾਵੇਂ ਦੀ ਬੱਚੇ ਖੋਲੀ ਫਿਰਨ, ਕੋਈ ਖੋਲੀ ਫਿਰੇ, ਘਰ ਦੀ ਬੈੜ ਆ ਬਾਈਆਂ ਦੀ। ਕਰੋ ਜੀ ਚੈੱਕ। ਆਹ ਦੇਖੋ, ਡੱਬ ਜਿੱਥੇ ਜਿੱਥੇ ਹੋਣਾ ਚਾਹੀਦਾ, ਪ੍ਰਿੰਟ ਪ੍ਰਿੰਟ ਪੂਰੇ ਵਧੀਆ ਤੇ ਕਮਾਲ ਦਾ ਸਾਰਾ ਕੁਛ ਹੈਗਾ, ਕੋਈ ਵੀ ਘਾਟ ਨਹੀਂ। ਆ ਦੇਖੋ ਥਣ ਲੇਵਾ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦਾ। ਥਣ ਲੇਵਾ ਤਾਂ ਇੰਨਾ ਦੇਖਿਆ ਹੀ ਬਣਦਾ, ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ। ਦੇਖੋ ਜੀ ਥਣ ਲੇਵਾ। ਤੇ ਨੰਬਰ ਵੀਰ ਫੇਰ ਬੋਲ ਦੀ।
ਸਤੱਤਰ ਇੱਕ ਸੌ ਛੇ ਜੀ, ਇੱਕੀ ਛੇ ਛੱਬੀ ਜੀ, ਪਿੰਡ ਦੁੱਲੇ ਵਾਲਾ ਜੀ।
ਠੀਕ ਆ ਵੀਰੇ, ਪਿੰਡ ਪਿੰਡ ਦੁੱਲੇ ਵਾਲਾ। ਕਰ ਲਓ ਜੀ ਚੈੱਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।